ਫਗਵਾੜਾ ਵਿਖੇ ਕੁਲਥਮ ਗਰੁੱਪ ਦੇ ਸੰਚਾਲਕ ਅਤੇ ਦਵਿੰਦਰ ਕੁਲਥਮ ਅਤੇ ਅਸ਼ੋਕ ਕੁਲਥਮ ਦੇ ਪੂਜਨੀय ਪਿਤਾ ਮੋਹਨ ਲਾਲ ਕੁਲਥਮ, ਜੋ ਬੀਤੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਵਿੱਚ ਜਾ ਵਿਰਾਜੇ ਸਨ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੀ ਗਈ ਰਸਮ ਪਗੜੀ ਮਹਾਰਾਜਾ ਪੈਲੇਸ, ਬੰਗਾ ਰੋਡ, ਫਗਵਾੜਾ ਵਿਖੇ ਹੋਈ। ਇਸ ਦੌਰਾਨ ਭਾਜਪਾ ਦੇ ਸੀਨੀਅਰ ਨੇਤਾ ਸੁਨੀਲ ਜਾਖੜ, ਸੁਸ਼ੀਲ ਰਿੰਕੂ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਅਵਿਨਾਸ਼ ਚੰਦਰ ਕਲੇਰ, ਸਾਬਕਾ ਵਿਧਾਇਕ ਸਰਬਨ ਸਿੰਘ ਫਿਲੌਰ, ਪ੍ਰਸਿੱਧ ਗਾਇਕ ਬੂਟਾ ਮੁਹੰਮਦ ਕੰਠ ਕਲੇਰ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, senior deputy mayor Tejpal Basra, Naresh Bhardwaj, Malkiat Singh Ragbotra, Kamal Dhaliwal, mayor Rampal Uppal, Santosh Kumar Gogi, improvement trust ਦੇ ਚੇਅਰਮੈਨ ਜਰਨੈਲ ਨੰਗਲ, ਅਵਤਾਰ ਸਿੰਘ ਭੁੰਗਰਨੀ, ਪੰਕਜ ਚਾਵਲਾ, ਆਸ਼ੂ ਸਾਂਪਲਾ, ਸਾਈਂ ਉਮਰੇਸ਼ ਸ਼ਾਹ ਜੀ, ਗੱਦੀ ਨਸ਼ੀਨ ਰੌਜਾ ਸ਼੍ਰੀ ਮਢਾਲੀ, ਮੋਹਨਜੀਤ ਸਿੰਘ ਜੌੜਾ, ਬੰਟੀ ਵਾਲੀਆ, ਦਲਜੀਤ ਰਾਜੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਪਹੁੰਚ ਕੇ ਜਿੱਥੇ ਮੋਹਨ ਲਾਲ ਕੁਲਥਮ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਮੋਹਨ ਲਾਲ ਕੁਲਥਮ ਨਾਲ ਬਿਤਾਏ ਪਲਾਂ ਨੂੰ ਯਾਦ ਕੀਤਾ। ਉਨ੍ਹਾਂ ਕਿਹਾ ਕਿ ਮੋਹਨ ਲਾਲ ਕੁਲਥਮ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਮੈਨੂੰ ਸੁਭਾਗ ਨਹੀਂ ਪ੍ਰਾਪਤ ਹੋਇਆ ਮੋਹਨ ਲਾਲ ਜੀ ਨਾਲ ਬੈਠਣ ਦਾ ਤੇ ਉਹਨਾਂ ਤੋਂ ਸਿੱਖਣ ਦਾ, ਪਰ ਮੈਂ ਜਿਸ ਤਰ੍ਹਾਂ ਸੁਸ਼ੀਲ ਜੀ ਨੇ ਗੱਲ ਕੀਤੀ ਜਾਂ ਹੁਣੇ ਡਾਕਟਰ ਸਾਹਿਬ ਗੱਲ ਕਰਕੇ ਗਏ ਰਾਜਕੁਮਾਰ, ਮੈਂ ਲਲਿਤ ਜੀ ਦੀ ਗੱਲ ਸੁਣ ਰਿਹਾ ਸੀ ਬੇਟੀ ਦੀ, ਉਹਨਾਂ ਦਾ ਸੁਭਾਅ। ਸਾਡੇ ਇੱਕ ਬਾਗੜੀ ਇਲਾਕੇ 'ਚ ਜਾਂ ਬਿਸ਼ਨੋਈ ਸਮਾਜ 'ਚ ਜ਼ਿਆਦਾਤਰ ਉੱਥੇ ਪੜ੍ਹਾਈ ਲਿਖਾਈ ਨੂੰ ਗੁਣੀ ਚੜੋ ਗਏ, ਗੁਣੀ ਪੁਣਿਆ ਗਿਆ। ਤੇ ਉਹ ਕਹਿੰਦੇ, ਕਹਿੰਦਾ ਮੁੰਡਾ ਭੁਣਿਆ ਤਾਂ ਭੁਣਿਆ ਤਾਂ ਗਿਆ ਪਰ ਭੁਣਿਆ ਨਹੀਂ ਗਿਆ, ਕਿਉਂਕਿ ਐਕਸਪੀਰੀਅੰਸ ਹੈ ਨਹੀਂ, ਰਗੜੇ ਨਹੀਂ ਲੱਗੇ ਜ਼ਿੰਦਗੀ ਦੇ। ਤੇ ਜਿਹੜੀ ਗੱਲ ਮੈਂ ਲਲਿਤ ਜੀ ਦੀ ਸ਼ਬਦਾਂ ਤੋਂ ਦੇਖੀ ਕਿ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਜਿਹੜਾ ਸੀਗਾ, ਉਸ ਤਜਰਬੇ ਨਾਲ ਇਕੱਲੇ ਪਰਿਵਾਰ ਨੂੰ ਪੂਰੇ ਸਮਾਜ ਦਾ ਨਾਮ ਚਮਕਾਇਆ। ਚਾਹੇ ਜ਼ਿਆਦਾ ਮੁਲਾਕਾਤ ਮੇਰੀ ਨਾ ਤਾਂ ਅਸ਼ੋਕ ਜੀ, ਦਵਿੰਦਰ ਜੀ ਨਾਲ ਨਹੀਂ, ਪਰ ਦਵਿੰਦਰ ਜੀ ਇਸ ਪਰਿਵਾਰ ਨਾਲ ਮੇਰਾ ਸੰਬੰਧ ਇੱਕ ਸ਼ਾਖ, ਜਿਵੇਂ ਕਹਿ ਰਹੇ ਸੀ ਸਾਂਪਲਾ ਸਾਹਿਬ ਵੀ ਸ਼ਾਖਾਂ ਜਿਹੜੀਆਂ ਉਹਨਾਂ ਦੀਆਂ ਅੱਜ ਪ੍ਰਫੁੱਲਿਤ ਹੋ ਰਹੀਆਂ, ਉਹ ਸ਼ਾਖ ਅਵਿਨਾਸ਼ ਚੰਦਰ ਜੀ ਬੈਠੇ ਸਨ, ਮੇਰੇ ਭਰਾ ਹੈ। ਉਥੇ ਉਸ ਪਰ ਉਸ ਪਰਿਵਾਰ ਦੇ ਅੰਦਰ ਕੁਲਥਮ ਪਰਿਵਾਰ ਦੀ ਬੇਟੀ ਦਾ ਹੋਣਾ, ਜਿਸ ਪਰਿਵਾਰ ਦੇ ਅੰਦਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਚਰਨ ਪਏ ਹੋਣ ਤੇ ਉਹਨਾਂ ਦੀ ਸੋਚ ਤੇ ਪਹਿਰਾ ਦੇਵੇ, ਅੱਜ ਵੀ ਮੈਂ ਸਮਝਦਾ ਸਾਰਾ ਪਰਿਵਾਰ ਉਸ, ਅੱਜ ਵੈਸੇ ਤਾਂ ਰਾਜਨੀਤਿਕ ਤੌਰ ਤੇ ਬਾਬਾ ਸਾਹਿਬ ਦੇ ਨਾਮ ਨੂੰ ਭੁਲਾਉਣ ਨੂੰ ਸਾਰੇ ਲੱਗੇ ਹੈ, ਪਰ ਉਹਨਾਂ ਦਾ ਦਰਦ, ਜਿਹੜੀ ਗੱਲ ਤੁਸੀਂ ਕਰ ਰਹੇ ਸੀ, ਦਰਦ ਪੰਜਾਬ ਦਾ ਵੀ ਤੇ ਖਾਸ ਤੌਰ ਤੇ ਸਮਾਜ ਦਾ ਤੇ ਸਾਡੇ ਭਾਈਚਾਰੇ ਦਾ ਜਿਹੜਾ ਦਰਦ ਹੈ, ਉਸ ਨੂੰ ਲੈ ਕੇ ਉਹਦੀ ਬਿਹਤਰੀ ਵਾਸਤੇ ਜਿਹੜਾ ਕੰਮ ਕੁਲਥਮ ਸਾਹਿਬ ਨੇ ਕੀਤਾ ਹੈ, ਜਿਹੜੇ ਪਰਿਵਾਰ ਸਾਰੇ ਸਮਾਜਿਕ ਤੌਰ ਤੇ ਵੀ ਕਰ ਰਹੇ ਹੈ, ਮੈਂ ਤਾਂ ਵਾਹਿਗੁਰੂ ਤੋਂ ਅੱਗੇ ਹੀ ਅਰਦਾਸ ਕਰੂੰਗਾ ਵੀ ਇਹਨਾਂ ਨੂੰ ਭਾਣਾ ਮੰਨਣ ਦੀ ਤਾਕਤ ਵੀ ਬਖਸ਼ੇ, ਪਰ ਜਿਹੜਾ ਉਹਨਾਂ ਦੇ ਨਾਮ ਨੂੰ, ਸੋਚ ਨੂੰ, ਚਾਹੇ ਬਾਬਾ ਸਾਹਿਬ ਦੀ ਸੋਚ ਸੀ ਜਿਹਦੇ ਤੇ ਕੁਲਥਮ ਸਾਹਿਬ ਪਹਿਰਾ ਦੇ ਰਹੇ ਸੀਗੇ, ਅੱਗੇ ਸਾਰਿਆਂ ਨੂੰ ਅੱਗੇ ਲੈ ਕੇ ਚੱਲਣ ਦਾ ਇੱਕ ਉਹਨਾਂ ਦੇ ਅੰਦਰ ਮਾਦਾ ਸੀਗਾ, ਉਹਨੂੰ ਕਰਨ ਦਾ ਇਹਨਾਂ ਨੂੰ ਭਾਣਾ ਬਖਸ਼ ਮੰਨਣ ਦਾ ਬਲ ਬਖਸ਼ਣ।
ਸ਼੍ਰੀ ਮੋਹਨ ਲਾਲ ਕੁਲਥਮ ਜੀ ਦੀ ਅੰਤਿਮ ਅਰਦਾਸ ਵਿੱਚ ਹਾਜ਼ਰ ਹੋਏ, ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਉਹ ਛੋਟੇ ਜਿਹੇ ਪਿੰਡ ਕੁਲਥਮ ਵਿੱਚੋਂ ਜਨਮ ਲੈਣ ਤੋਂ ਬਾਅਦ, ਪਰਵਰਿਸ਼ ਲੈਣ ਤੋਂ ਬਾਅਦ ਉਹਨਾਂ ਨੇ ਆਪਣੀ ਸਖਤ ਮਿਹਨਤ ਅਤੇ ਸੱਚਾਈ ਤੇ ਚੱਲਦੇ ਹੋਏ ਜਿੱਥੇ ਸਾਰੀ ਦੁਨੀਆ ਵਿੱਚ ਆਪਣਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਫਗਵਾੜੇ ਦਾ ਨਾਮ ਵੀ ਜਿਹੜਾ ਹੈਗਾ ਉਹ ਸਾਰੀ ਦੁਨੀਆ ਵਿੱਚ ਅੱਜ ਉਹਨਾਂ ਦੀ ਸਖਤ ਮਿਹਨਤ ਸਦਕਾ ਚਮਕ ਰਿਹਾ। ਔਰ ਜਿਸ ਤਰ੍ਹਾਂ ਕਿ ਮੈਂ ਇੱਥੇ ਜਦੋਂ ਐਸਡੀਐਮ ਸੀਗਾ, ਉਦੋਂ ਤੋਂ ਹੀ ਮੈਨੂੰ ਉਹਨਾਂ ਦੀ ਸ਼ਖਸੀਅਤ ਦਾ ਜਿੱਥੇ ਦਿੱਖ ਮਿਲਦਾ ਰਿਹਾ, ਉੱਥੇ ਹੀ ਪਿਤਾ ਸਮਾਨ ਉਹਨਾਂ ਤੋਂ ਆਸ਼ੀਰਵਾਦ ਵੀ ਮਿਲਦਾ ਰਿਹਾ ਔਰ ਉਹਨਾਂ ਦੀ ਪ੍ਰੇਰਨਾ ਸਦਕੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ ਮੈਨੂੰ ਰਸਤਾ ਮਿਲਿਆ। ਔਰ ਉਸ ਤੇ ਚੱਲਦੇ ਹੋਏ ਅੱਜ ਜਿਹੜਾ ਹੈਗਾ ਅਸੀਂ ਜਿੱਥੇ ਸਮਾਜ ਸੇਵਾ ਕਰ ਰਹੇ ਹਾਂ, ਉੱਥੇ ਹੀ ਆਪਣਾ ਭਾਈਚਾਰਾ ਵੀ ਜਿਹੜਾ ਅੱਗੇ ਵਧਾ ਰਹੇ ਹਾਂ। ਜਿਸ ਤਰ੍ਹਾਂ ਕਿ ਦਵਿੰਦਰ ਕੁਲਥਮ ਜੀ ਅਤੇ ਅਸ਼ੋਕ ਕੁਲਥਮ ਜੀ ਉਹਨਾਂ ਦੇ ਰਸਤੇ ਤੇ ਚੱਲਦੇ ਹੋਏ ਜਿੱਥੇ ਸਮਾਜ ਦੇ ਵਿੱਚ ਹਰ ਖੇਤਰ ਵਿੱਚ ਦੀਨ ਦੁਖੀਆਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਰਹਿੰਦੇ ਨੇ, ਉੱਥੇ ਹੀ ਆਉਣ ਵਾਲੇ ਇਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਨੇ, ਉਸ ਦੀ ਸਿੱਖਿਆ ਲੈਂਦੇ ਹੋਏ ਜਿਹੜਾ ਹੈਗਾ ਸਮਾਜ ਵਿੱਚ ਚੱਲ ਰਹੇ ਨੇ।
ਉਨ੍ਹਾਂ ਕੁਲਥਮ ਪਰਿਵਾਰ ਨਾਲ ਜਿੱਥੇ ਦੁੱਖ ਪ੍ਰਗਟ ਕੀਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਮੋਹਨ ਲਾਲ ਕੁਲਥਮ ਦੇ ਅਕਾਲ ਚਲਾਣਾ ਕਰਨ ਨਾਲ ਪਿੱਛੇ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਅੰਤ ਵਿੱਚ ਦਵਿੰਦਰ ਕੁਲਥਮ ਅਤੇ ਅਸ਼ੋਕ ਕੁਲਥਮ ਨੇ ਆਈਆਂ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ ਅਤੇ ਸ਼ਹਿਰ ਵਾਸੀਆਂ ਦਾ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਧੰਨਵਾਦ ਕੀਤਾ।
ਜੋ ਕਿ ਮੋਹਨ ਲਾਲ ਕੁਲਥਮ ਜੀ ਕੁਝ ਦਿਨ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀਗੇ। ਉਹਨਾਂ ਦੀ ਆਤਮਾ ਦੇ ਅੰਤਿਮ ਉਹਨਾਂ ਦੀ ਸ਼ਰਧਾਂਜਲੀ ਅਰਪਣ ਕਰਨ ਲਈ ਅੱਜ ਫਗਵਾੜੇ ਵਿੱਚ ਇੱਕ ਬਹੁਤ ਵੱਡਾ ਪੱਧਰ ਦੇ ਉੱਤੇ ਲੋਕਾਂ ਦਾ ਆਉਣਾ ਇਹ ਗੱਲ ਨੂੰ ਦਰਸਾਉਂਦਾ ਆ ਵੀ ਮੋਹਨ ਲਾਲ ਕੁਲਥਮ ਜੀ ਨੇ ਆਪਣੀ ਮਿਹਨਤ ਦੇ ਸਦਕੇ ਜੋ ਵਪਾਰ ਜਗਤ ਦੇ ਵਿੱਚ ਆਪਣਾ ਨਾਮ ਕਮਾਇਆ ਸੀਗਾ ਔਰ ਉਸ ਨਾਮ ਦੇ ਨਾਲ ਕੁਲਥਮ ਪਰਿਵਾਰ ਦਾ ਨਾਮ ਮਸ਼ਹੂਰ ਹੋਇਆ ਸੀਗਾ। ਅੱਜ ਉਹਨਾਂ ਦੇ ਜਾਣ ਤੇ ਸਿਰਫ ਉਹਨਾਂ ਨੂੰ ਹੀ ਨਹੀਂ ਜਾਂ ਕੁਲਥਮ ਪਰਿਵਾਰ ਨੂੰ ਇਕੱਲੇ ਨੂੰ ਨਹੀਂ, ਸਾਰੇ ਫਗਵਾੜੇ ਨੂੰ ਔਰ ਸਾਰੇ ਵਪਾਰ ਜਗਤ ਨੂੰ ਬਹੁਤ ਜ਼ਿਆਦਾ ਘਾਟਾ ਹੋਇਆ ਆ। ਪਰਮਾਤਮਾ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ, ਕੁਲਥਮ ਪਰਿਵਾਰ ਨੂੰ ਆਪਣਾ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਫਗਵਾੜੇ ਨੂੰ ਵੀ ਜੋ ਘਾਟਾ ਹੋਇਆ, ਇਹ ਘਾਟਾ ਮੈਂ ਨਹੀਂ ਸਮਝਦਾ ਕਦੀ ਪੂਰਾ ਹੋ ਸਕੇ। ਓਮ ਸ਼ਾਂਤੀ।
ਸਵਰਗੀ ਮੋਹਨ ਲਾਲ ਕੁਲਥਮ ਜੀ, ਜਿਨ੍ਹਾਂ ਦਾ ਚਲੇ ਜਾਣਾ ਸਮਾਜ ਨੂੰ ਬਹੁਤ ਵੱਡਾ ਜਿਹੜਾ ਘਾਟਾ ਹੈ।
ਔਰ ਉਹਨਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ। ਉਹਨਾਂ ਨੇ ਜਿੱਥੇ ਆਪਣੇ ਪਰਿਵਾਰ ਦੇ ਆਪਣੇ ਬੱਚਿਆਂ ਨੂੰ ਇੱਕ ਬਹੁਤ ਅੱਛੀ ਸੇਧ ਵੀ ਦਿੱਤੀ ਹੈ ਔਰ ਉਹਨਾਂ ਦੀ ਤਰੱਕੀ ਦੇ ਲਈ ਕੰਮ ਵੀ ਕੀਤਾ ਹੈ, ਉੱਥੇ ਸਮਾਜ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਜਗ੍ਹਾ ਬਣਾਈ, ਕਿਉਂਕਿ ਉਹ ਚਾਹੇ ਛੋਟਾ ਵਿਅਕਤੀ ਸੀ, ਵੱਡਾ ਸੀ, ਸਾਰਿਆਂ ਦੇ ਨਾਲ ਸਤਿਕਾਰ ਦੇ ਨਾਲ ਉਹਨਾਂ ਨੂੰ ਹਮੇਸ਼ਾ ਬੁਲਾਉਂਦੇ ਸੀ ਔਰ ਜਿਹਦਾ ਜਿਹਦੇ ਕਰਕੇ ਸਮਾਜ 'ਚ ਉਹਨਾਂ ਦਾ ਬਹੁਤ ਵੱਡਾ ਰੁਤਬਾ ਹੈ। ਔਰ ਅੱਜ ਸਮਾਜ ਦਾ ਹਰ ਵਿਅਕਤੀ ਜਿਹੜਾ ਹੈ, ਉਹਨਾਂ ਨੂੰ ਆਪਣੀ ਸ਼ਰਧਾ ਸੁਮਨ ਭੇਟ ਕਰਨ ਲਈ ਆਇਆ, ਅੱਜ ਸ਼ਰਧਾਂਜਲੀ ਸਭਾ ਵਿੱਚ ਆਇਆ ਹੈ। ਤੇ ਉਹਨਾਂ ਦੀ ਕਾਰਗੁਜ਼ਾਰੀ ਦਾ ਸਦਕਾ ਹੈ। ਤੇ ਮੈਂ ਵਾਹਿਗੁਰੂ ਦੇ ਚਰਨ, ਪਰਮਾਤਮਾ ਦੇ ਚਰਨ ਬੇਨਤੀ ਕਰਾਂਗਾ ਉਹਨਾਂ ਨੂੰ ਆਪਣੇ।